ਹਾਂਜੀ, ਅੱਜ ਮੈਂ ਤੁਹਾਨੂੰ ਸਾਰਾ ਫੁੱਲ ਪ੍ਰੋਸੈਸ ਦੱਸ ਰਿਹਾ ਵੀ ਕਿੱਦਾਂ ਆਪਾਂ ਖ਼ਾਲਸ coin ਬਾਏ ਕਰਨਾ। ਬਾਈਨਾਂਸ ਦੀ ਐਪ ਜਿਵੇਂ ਮੈਂ ਯੂਜ਼ ਕਰ ਰਿਹਾ, ਜਿਹੜੀ ਤੁਸੀਂ ਯੂਜ਼ ਕਰਦੇ ਹੋ, ਉੱਤੇ ਵਾਲਟ 'ਤੇ ਜਾ ਸਕਦੇ ਹੋ। ਵਾਲਟ ਦੇ ਉੱਪਰ ਜਾ ਕਰਕੇ ਤੁਸੀਂ ਇਹ ਸਰਚ ਕਰਨਾ ਅਥੀਰੀਅਮ। ਦੇਖ ਲਓ, ਸੇਮ ਇਹੋ ਅਥੀਰੀਅਮ ਦਾ ਹੀ coin ਹੋਣਾ ਚਾਹੀਦਾ। ਉੱਤੇ ਰਿਸੀਵ 'ਤੇ ਕਲਿੱਕ ਕਰਕੇ ਐਡਰੈਸ ਕਾਪੀ ਕਰਕੇ ਵਾਪਸ ਆਪਾਂ ਐਕਸਚੇਂਜ 'ਚ ਆ ਜਾਣਾ ਜੀ। ਜਿਵੇਂ ਐਕਸਚੇਂਜ ਦੇ ਵਿੱਚ ਆਉਂਦੇ ਹਾਂ, ਮੇਰੇ ਕੋਲ 563 USDT ਪਈ ਆ ਅਤੇ ਮੈਂ ਹੁਣ ਅਥੀਰੀਅਮ ਖਰੀਦਣਾ ਚਾਹੁੰਦਾ। ਮੈਨੂੰ ਲੋੜ ਪਊਗੀ ਪਹਿਲਾਂ USDT ਨੂੰ ਅਥੀਰੀਅਮ 'ਚ ਕਨਵਰਟ ਕਰਨ ਦੀ। ਉਹ ਹੈੱਡਫੋਨ ਤੋਂ ਅੱਗੋਂ ਹੈਂਡ ਦੇ ਆਈਕਨ 'ਤੇ ਕਲਿੱਕ ਕਰਕੇ, ਕਨਵਰਟ 'ਤੇ ਕਲਿੱਕ ਕਰਕੇ ਮੈਂ ਇਸ ਕਨਵਰਟ ਸੈਕਸ਼ਨ 'ਚ ਆ ਜਾਊਂਗਾ। ਇੱਥੇ ਹੁਣ ਮੈਂ 10 USDT ਜਿਹੜੀ ਆ ਉਹ ਅਥੀਰੀਅਮ 'ਚ ਕਨਵਰਟ ਕਰਨੀ ਆ। 10 USDT ਭਰ ਕੇ ਨੀਚੇ ਮੈਂ ਅਥੀਰੀਅਮ ਜਿਹੜੇ ਨੇ ਉਹ ਸਿਲੈਕਟ ਕਰੂੰਗਾ, ਇਹਨੂੰ ਮੈਂ ਪ੍ਰੀਵਿਊ ਕਰੂੰਗਾ। ਸੋ ਜਦੋਂ ਮੈਂ ਪ੍ਰੀਵਿਊ 'ਤੇ ਕਲਿੱਕ ਕਰੂੰਗਾ ਅਤੇ ਜਿਹੜੇ ਮੇਰੀ USDT ਆ ਇਹ ਅਥੀਰੀਅਮ ਦੇ ਵਿੱਚ ਕਨਵਰਟ ਹੋ ਜਾਊਗੀ, ਬਦਲੀ ਜਾਊਗੀ। ਜਦੋਂ ਹੁਣ ਅਥੀਰੀਅਮ ਦੇ ਵਿੱਚ ਬਦਲੀ ਗਈ ਆ, ਫਿਰ ਮੈਂ ਵਾਪਸ ਆਊਂਗਾ ਜੀ ਆਪਣੇ ਹੋਮ ਪੇਜ ਦੇ ਉੱਪਰ, ਐਸੈਟਸ 'ਤੇ ਕਲਿੱਕ ਕਰੂੰਗਾ, ਸੈਂਡ 'ਤੇ ਕਲਿੱਕ ਕਰੂੰਗਾ, ਔਨ ਚੇਨ ਵਿਡਰੋ ਕਲਿੱਕ ਕਰੂੰਗਾ ਜੀ। ਇੱਥੇ ਮੈਂ ਅਥੀਰੀਅਮ ਜਿਹੜਾ ਵਾ ਉਹ ਸਿਲੈਕਟ ਕਰੂੰਗਾ, ਜਿਹੜੇ ਮੇਰੇ ਕੋਲ ਅਥੀਰੀਅਮ ਪਏ ਨੇ। ਉੱਤੇ ਹੁਣ ਐਡਰੈਸ ਉੱਪਰ ਮੈਂ ਜਿਹੜਾ ਵਾ ਕਾਪੀ ਕੀਤਾ ਸੀ ਵਾਲਟ ਦੇ ਵਿੱਚੋਂ ਅਥੀਰੀਅਮ ਦਾ, ਉਹ ਪੇਸਟ ਕਰੂੰਗਾ। ਨੈਟਵਰਕ ਇਥੀਰੀਅਮ ERC20 select ਕਰੂੰਗਾ। ਹੁਣ ਇੱਥੇ ਅਮਾਊਂਟ ਮੈਂ ਫਿਲ ਕਰੂੰਗਾ, ਕਿੰਨੀ ਅਮਾਊਂਟ ਮੈਂ ਭਰਨੀ ਆ, ਕਿੰਨੀ ਲੈ ਕੇ ਜਾਣੀ ਆ। ਜਿਵੇਂ ਮੈਂ 10 USDT ਨੂੰ ਚੇਂਜ ਕਰਿਆ ਸੀ, ਸਾਰੀ ਅਮਾਊਂਟ ਮੈਂ ਲੈ ਕੇ ਜਾ ਰਿਹਾ। ਕਨਫਰਮ ਕਰਾਂਗਾ। ਅੱਗੇ ਤੁਹਾਡੇ ਕੋਲੋਂ KYC ਹੋਊਗੀ, ਤੁਹਾਡਾ ਪਾਸਕੋਡ ਪੁੱਛਿਆ ਜਾਊਗਾ ਅਤੇ ਪ੍ਰੋਸੈਸਿੰਗ ਹੋ ਜਾਊਗੀ। ਕੁਝ ਸਮੇਂ ਬਾਅਦ ਇਹ ਜਿਹੜਾ ਕੰਪਲੀਟ ਹੋ ਜਾਊਗਾ। ਜਿਵੇਂ ਹੁਣ ਕੰਪਲੀਟ ਹੋ ਚੁੱਕਾ ਆ, ਫਿਰ ਮੈਂ ਦੁਬਾਰਾ ਐਸੈਟਸ 'ਤੇ ਜਾਊਂਗਾ। ਮੈਂ ਦੇਖਦਾ ਵੀ ਮੇਰੇ ਕੋਲ ਅਥੀਰੀਅਮ ਆ ਚੁੱਕੇ ਨੇ। ਹੁਣ ਮੈਂ ਖ਼ਾਲਸ coin ਸਵੈਪ ਕਰਨਾ ਆ, ਜਾਂ ਤੁਸੀਂ ਕੰਟਰੈਕਟ ਐਡਰੈਸ ਦੇ ਨਾਲ ਇੱਥੇ ਪੇਸਟ ਕਰਕੇ ਸਰਚ ਕਰ ਸਕਦੇ ਹੋ। ਜੇ ਤੁਸੀਂ ਪਹਿਲਾਂ ਸਰਚ ਕੀਤਾ ਹੋਇਆ ਤਾਂ ਹਿਸਟਰੀ ਦੇ ਵਿੱਚ ਸ਼ੋਅ ਹੋ ਜਾਵੇਗਾ ਜਾਂ ਵਾਚ ਲਿਸਟ ਦੇ ਵਿੱਚ ਸ਼ੋਅ ਹੋ ਜਾਵੇਗਾ। ਜਿਵੇਂ ਮੇਰੇ ਕੋਲ 73 coin ਪਹਿਲਾਂ ਨੇ, ਮੈਂ ਹੋਰ ਬਾਏ ਕਰਨੇ ਨੇ। ਸਵੈਪ 'ਤੇ ਕਲਿੱਕ ਕੀਤਾ, ਵਿਚਕਾਰਲੇ ਆਈਕਨ ਨੂੰ ਸਿਲੈਕਟ ਕੀਤਾ ਕਿਉਂਕਿ ਉੱਪਰ ਅਥੀਰੀਅਮ ਰੱਖਣੇ ਨੇ। ਅਥੀਰੀਅਮ ਸਿਲੈਕਟ ਕੀਤਾ, ਨੀਚੇ ਖ਼ਾਲਸ ਸਿਲੈਕਟ ਕੀਤਾ। ਹੁਣ ਮੈਂ ਕਿੰਨੇ ਅਥੀਰੀਅਮਾਂ ਨੂੰ ਖ਼ਾਲਸ 'ਚ ਸਵੈਪ ਕਰਨਾ, ਮੈਂ ਨੀਚੇ ਉੱਥੇ ਮੈਕਸ ਦੀ ਆਪਸ਼ਨ ਤੋਂ ਜੇ ਮੈਂ ਸਾਰੇ ਅਥੀਰੀਅਮ ਚੇਂਜ ਕਰਨੇ ਆ, ਮੈਕਸ ਦੀ ਆਪਸ਼ਨ ਦੇ ਨਾਲ ਕਰ ਸਕਦਾ। ਫਿਰ ਮੈਂ ਸਵੈਪ ਕਰੂੰਗਾ ਜੀ। ਸਵੈਪ ਕਰਨ ਤੋਂ ਬਾਅਦ ਹੁਣ ਇਹਨਾਂ ਮੈਨੂੰ ਦੱਸਿਆ ਵੀ ਤੁਹਾਨੂੰ 19 ਖ਼ਾਲਸ coin ਮਿਲਣਗੇ। ਮੈਂ ਇਹਦੇ ਨਾਲ ਸੈਟਿਸਫਾਈ ਹਾਂ, ਮੈਂ ਕਨਫਰਮ ਕਰੂੰਗਾ ਜੀ। ਕਨਫਰਮ ਕਰਨ ਤੋਂ ਕੁਝ ਟਾਈਮ ਬਾਅਦ ਜਿਹੜੇ ਨੇ ਇਹ ਖ਼ਾਲਸ coin ਮੇਰੇ ਅਕਾਊਂਟ 'ਚ ਆ ਜਾਣਗੇ। ਇਸੇ ਤਰ੍ਹਾਂ ਸੇਮ ਪ੍ਰੋਸੈਸ ਆ ਜੀ। ਜਦੋਂ ਕੱਲ੍ਹ ਨੂੰ ਤੁਸੀਂ ਇਹਨੂੰ ਬਾਏ ਸੇਲ ਵੀ ਕਰੋਗੇ, ਸੇਮ ਸਵੈਪ ਹੋ ਕੇ ਹੀ ਸੇਲ ਹੋਊਗਾ। ਉਹਦੇ ਲਈ ਵੀ ਤੁਹਾਨੂੰ ਅਥੀਰੀਅਮ ਫੀਸ ਜਿਹੜੀ ਆ ਬਿਲਕੁਲ ਥੋੜ੍ਹੀ ਜਿਹੀ ਨਾ ਮਾਤਰ ਜਿਹੜੀ ਲੱਗਦੀ ਆ, ਉਹ ਹੋਣੀ ਜ਼ਰੂਰੀ ਆ। ਸੋ ਇਹ ਸਾਰਾ ਪ੍ਰੋਸੈਸ ਆ। ਜੇ ਫਿਰ ਵੀ ਕਿਸੇ ਨੂੰ ਸਮਝ ਨਹੀਂ ਆਇਆ ਤੇ ਤੁਸੀਂ ਸਾਡੇ ਨਾਲ ਟੈਲੀਗ੍ਰਾਮ ਦੇ ਉੱਪਰ ਖ਼ਾਲਸ coin ਦਾ ਜਿਹੜਾ ਚੈਨਲ ਆ ਉਹਦੇ ਨਾਲ ਜੁੜ ਸਕਦੇ ਹੋ। ਉੱਥੇ ਲਾਈਵ ਤੁਹਾਨੂੰ ਸਮਝਾਇਆ ਜਾਂਦਾ, ਬਕਾਇਦਾ ਸਕਰੀਨ ਸ਼ੇਅਰ ਕਰਕੇ ਤੁਸੀਂ ਸਮਝ ਸਕਦੇ ਹੋ। ਸੋ ਧੰਨਵਾਦ।